ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਗੱਲ ਕਰਦੇ ਹਾਂ ਸੀਨੀਅਰ ਕਾਂਗਰਸੀ ਆਗੂ ਅਤੇ ਵਿਰੋਧੀ ਧਿਰ ਦੇ ਨੇਤਾ ਸਰਦਾਰ Partap Singh Bajwa ਦੀ। Partap Singh Bajwa ਹਰ ਰੋਜ਼ ਸੁਰਖੀਆਂ ਦੇ ਵਿੱਚ ਛਾਏ ਰਹਿੰਦੇ ਨੇ, ਕੋਈ ਨਾ ਕੋਈ ਪਲਟਵਾਰ ਜਾਂ ਕਹਿ ਦਈਏ ਨਿਸ਼ਾਨੇ ਸੇਧ ਦਿੰਦੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਜਾਂ ਜਿਹੜੇ ਕੈਬਨਿਟ ਮਿਨਿਸਟਰ ਨੇ ਜਾਂ ਜਿਹੜੇ ਮੌਜੂਦਾ ਮੁੱਖ ਮੰਤਰੀ ਨੇ ਭਗਵੰਤ ਮਾਨ। ਪਿਛਲੇ ਦਿਨਾਂ ਦੇ ਵਿੱਚ ਸਪਸ਼ਟੀਕਰਨ ਮੰਗਿਆ ਸੀ ਮੁੱਖ ਮੰਤਰੀ ਤੋਂ ਕਿ ਮੈਨੂੰ ਜਿਹੜਾ ਹੈ ਸਪਸ਼ਟੀਕਰਨ ਦਿੱਤਾ ਜਾਵੇ, ਜਿਹੜੇ ਤਬਾਦਲੇ ਹੋਏ ਨੇ ਦਸ ਹਜ਼ਾਰ ਪੁਲਿਸ ਮੁਲਾਜ਼ਮਾਂ ਦੇ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ। ਉਹਨਾਂ ਨੇ ਕਿਹਾ ਤਬਾਦਲੇ ਕਿਉਂ ਹੋਏ, ਕਿਉਂ ਟਰਾਂਸਫਰਮੇਸ਼ਨ ਕੀਤੀਆਂ ਗਈਆਂ, ਇਹਦਾ ਜਿਹੜਾ ਜਵਾਬ ਹੈ ਮੈਂ ਚਾਹੁੰਦਾ ਹਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲੋਂ ਜਾਂ ਮੈਂ ਸਪਸ਼ਟੀਕਰਨ ਮੰਗਦਾ ਹਾਂ। ਇਸ ਨੂੰ ਲੈ ਕੇ ਬੜਾ ਵੱਡਾ ਬਵਾਲ ਖੜਾ ਹੋਇਆ, ਲੇਕਿਨ ਹੁਣ ਫਿਰ ਇੱਕ ਵਾਰ Partap Singh Bajwa ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ, ਉਹਨੇ ਹਰਪਾਲ ਚੀਮਾ ਤੇ ਇੱਕ ਤੰਜ ਕੱਸਿਆ ਹੈ। ਉਹਨਾਂ ਨੇ ਕਿਹਾ ਕਿ ਵਿੱਤ ਮੰਤਰਾਲੇ ਨੂੰ ਦਾ ਨਾਂ ਜਿਹੜਾ ਹੈ ਬਦਲ ਕੇ ਕਰਜ਼ੇ ਲੈਣ ਵਾਲਾ ਵਿੱਤ ਮੰਤਰਾਲਾ ਰੱਖ ਦੇਣਾ ਚਾਹੀਦਾ ਹੈ। ਇਹ ਵੱਡੀ ਟਿੱਪਣੀ ਕੀਤੀ ਹੈ ਸਰਦਾਰ Partap Singh Bajwa, ਜੋ ਸੀਨੀਅਰ ਆਗੂ ਨੇ ਕਾਂਗਰਸ ਪਾਰਟੀ ਦੇ ਅਤੇ ਵਿਰੋਧੀ ਧਿਰ ਦੇ ਨੇਤਾ ਨੇ ਕਾਂਗਰਸ ਪਾਰਟੀ ਵੱਲੋਂ। ਪੰਜਾਬ ਵਿੱਚ ਹਰ ਰੋਜ਼ ਕੋਈ ਨਾ ਕੋਈ ਸ਼ੁਰਲੀ ਜਿਹੜੀ ਹੈ ਸਰਦਾਰ Partap Singh Bajwa ਛੱਡ ਦਿੰਦੇ ਨੇ। ਉਹਨਾਂ ਨੇ ਕਿਹਾ ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਯਾਨੀ ਕਿ ਆਮ ਆਦਮੀ ਪਾਰਟੀ, ਉਸ ਦਿਨ ਤੋਂ ਹੀ ਸੈਂਟਰ ਸਰਕਾਰ ਤੋਂ ਵਾਰ-ਵਾਰ ਜਿਹੜਾ ਹੈ ਕਰਜ਼ਾ ਲੈ ਰਹੇ ਨੇ ਅਤੇ ਪੰਜਾਬ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਮੌਰਗ ਕਰ ਦੇਣਗੇ, ਯਾਨੀ ਕਿ ਕਰਜ਼ੇ ਦੇ ਵਿੱਚ ਡੁਬੋ ਦੇਣਗੇ ਆਮ ਆਦਮੀ ਪਾਰਟੀ ਵਾਲੇ ਅਤੇ ਖਾਸ ਕਰਕੇ ਵਿੱਤ ਮੰਤਰਾਲਾ ਜਿਨ੍ਹਾਂ ਦੇ ਕੋਲ ਹੈ ਉਹ ਨੇ ਹਰਪਾਲ ਚੀਮਾ। ਇਸ ਲਈ ਉਹਨਾਂ ਨੇ ਕਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਜਦੋਂ ਕੋਡ ਆਫ ਕੰਡਕਟ ਲੱਗਿਆ ਹੋਇਆ ਸੀ, ਉਹਨਾਂ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੋਲ ਪੈਸੇ ਨਹੀਂ ਸੀ, ਨਾ ਤੇ ਟੀਚਰਾਂ ਵਾਸਤੇ ਨਾ ਤੇ ਪੁਲਿਸ ਮੁਲਾਜ਼ਮਾਂ ਵਾਸਤੇ ਕਿ ਉਹਨਾਂ ਨੂੰ ਅਸੀਂ ਸੈਲਰੀ ਹੈ ਜਿਹੜੀ ਮੁਹੱਈਆ ਕਰਵਾ ਸਕੀਏ। ਆਖਰਕਾਰ ਫਿਰ ਦੁਬਾਰਾ ਜਿਹੜਾ ਹੈ ਦਰ ਮੋਦੀ ਦਾ ਜਾ ਕੇ ਮੱਲਣਾ ਪਿਆ। ਸੈਂਟਰ ਸਰਕਾਰ ਦੇ ਕੋਲੋਂ ਪੱਚੀ ਸੌ ਕਰੋੜ ਰੁਪਏ ਜਿਹੜਾ ਕਰਜ਼ਾ ਲਿਆ ਗਿਆ ਅਤੇ ਮੁਲਾਜ਼ਮਾਂ ਨੂੰ, ਜਿਹਦੇ ਵਿੱਚ ਟੀਚਰ, ਪੁਲਿਸ ਤੇ ਹੋਰ ਜਿਹੜੇ ਬੈਂਕ ਅਧਿਕਾਰੀ ਨੇ, ਉਹਨਾਂ ਨੂੰ ਜਿਹੜੀਆਂ ਸੈਲਰੀਆਂ ਦਿੱਤੀਆਂ ਗਈਆਂ ਪੰਜਾਬ ਸਰਕਾਰ ਦੇ ਦੁਆਰਾ। ਉਹਨਾਂ ਨੇ ਕਿਹਾ ਜੇ ਪੰਜਾਬ ਦਾ ਹਾਲ ਇਸੇ ਤਰ੍ਹਾਂ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਪੰਜਾਬ ਨੂੰ ਕਰਜ਼ੇ ਦੇ ਵਿੱਚ ਡੋਬ ਦੇਵੇਗੀ। ਦੂਸਰੇ ਪਾਸੇ ਜੇ ਗੱਲ ਕਰੀਏ ਆਰਬੀਆਈ ਖੁਲਾਸੇ ਦੀ, ਆਰਬੀਆਈ ਨੇ ਇਹ ਖੁਲਾਸਾ ਕੀਤਾ ਹੈ ਕਿ ਪੰਜਾਬ ਨੇ ਪਿਛਲੇ ਢਾਈ ਸਾਲਾਂ ਤੋਂ ਸਭ ਤੋਂ ਘੱਟ ਕਰਜ਼ਾ ਲਿਆ ਹੈ। ਪੰਜਾਬ ਭਾਰਤ ਦੀ ਸਭ ਤੋਂ ਪਹਿਲੀ ਅਜਿਹੀ ਸਟੇਟ ਹੈ ਆਮ ਆਦਮੀ ਪਾਰਟੀ ਦੇ ਦੌਰਾਨ ਜਿਨ ਦੌਰਾਨ ਜਿਨ੍ਹੇ ਸਭ ਤੋਂ ਘੱਟ ਕਰਜ਼ਾ ਲਿਆ ਹੈ। ਲੇਕਿਨ ਇਧਰ ਵਿਰੋਧੀ ਧਿਰ ਦੇ ਨੇਤਾ ਸਰਦਾਰ Partap Singh Bajwa ਹਮੇਸ਼ਾ ਹੀ ਕੋਈ ਨਾ ਕੋਈ ਕਮੀ ਲੱਭਦੇ ਰਹਿੰਦੇ ਨੇ ਕੌ ਆਮ ਆਦਮੀ ਪਾਰਟੀ ਦੇ ਵਿੱਚ। ਇਸ ਲਈ ਉਹਨਾਂ ਨੇ ਕਿਹਾ ਹੈ ਕਿ ਵਿੱਤ ਮੰਤਰਾਲੇ ਦਾ ਨਾਮ ਬਦਲ ਕੇ ਕਰਜ਼ਾ ਲੈਣ ਵਾਲਾ ਵਿੱਤ ਮੰਤਰਾਲਾ ਰੱਖ ਦੇਣਾ ਚਾਹੀਦਾ ਹੈ। ਇਹ ਪਲਟਵਾਰ ਕੀਤਾ ਹੈ Partap Singh Bajwa ਨੇ, ਕਿਉਂਕਿ ਉਹਨਾਂ ਨੇ ਕਿਹਾ ਪੰਜਾਬ ਦੀ ਆਰਥਿਕ ਜਾਂ ਦੁਰਦਸ਼ਾ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਕਰਕੇ ਹੋਈ ਹੈ। ਪੂਰੇ ਪੰਜਾਬ ਦੇ ਵਿੱਚ ਪੰਜਾਬ ਜਿਹੜਾ ਹੈ ਦਿਨ ਬਰ ਦਿਨ ਕਰਜ਼ੇ ਦੇ ਵਿੱਚ ਡੁੱਬਦਾ ਜਾ ਰਿਹਾ ਹੈ। ਇਸ ਲਈ ਪੰਜਾਬ ਸਰਕਾਰ ਦੇ ਅੱਗੇ ਬੇਨਤੀ ਹੈ ਕਿ ਕਰਜ਼ਾ ਨਾ ਲਵੇ, ਇਨਕਮ ਦੇ ਜਿਹੜੇ ਸੋਰਸ ਨੇ ਪੰਜਾਬ ਦੇ ਵਿੱਚੋਂ ਹੀ ਪੈਦਾ ਕੀਤੇ ਜਾਣ ਤਾਂ ਕਿ ਪੰਜਾਬ ਨੂੰ ਅਤੇ ਪੂਰੀ ਪੰਜਾਬੀਅਤ ਨੂੰ ਕਰਜ਼ੇ ਤੋਂ ਬਚਾਇਆ ਜਾ ਸਕੇ। ਇਹ ਪਲਟਵਾਰ ਇੱਕ ਵਾਰ ਫਿਰ ਕੀਤਾ ਹੈ ਸਰਦਾਰ Partap Singh Bajwa ਨੇ। ਧੰਨਵਾਦ।